ਕਿ ਉਹਮਨੇ ਕਾਲੀਦਾ ਦੇ ਪ੍ਰਧਾਨ ਸਰਦਾਰ ਸਰਮਿਸ ਸਿੰਘ ਬਾਦਲ ਨੇ ਤੇਲ ਖੋਲ ਕੇ ਪੰਜਾਬੀਆਂ ਦੇ ਗੁੱਸੇ ਰੱਖਿਆ ਟਿੱਕ ਟੋਕ ਲੋਕ ਕਹਿੰਦੇ ਨੇ ਕਿ ਟਰੱਕ ਭਰੀ ਫਿਰਦੇ ਨੇ ਲੋਟਾਂ ਨੂੰ ਉਹ ਬਿਲਕੁਲ ਸਹੀ ਗੱਲ ਹੈ ਉਹ ਇੱਕ ਮਜ਼ਾਕ ਦਾ ਪਾਤਰ ਬਣਿਆ ਸੀ ਭਾਈ ਮੈਂ ਟਰੱਕ ਭਰੀ ਬੈਠਾ ਲੋਟਾਂ ਦਾ ਲਾ ਲਿਓ ਉਹ ਜੋ ਗੱਲ ਸੱਚੀ ਹੁੰਦੀ ਸੱਚੀ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਕੁਝ ਕਹਿੰਦੇ ਰਹੇ ਨੇ ਉਹ ਕਰਕੇ ਦਿਖਾਇਆ ਜਿਹਨੇ ਕਿਹਾ ਕੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨਾਲ ਖੜੇ ਨੇ ਕਿ ਨਹੀਂ ਉਹਨੇ ਮੈਂ ਆਪਣਾ ਜਹਾਜ਼ ਹੀ ਲੇਟਾ ਉਹਦੇ ਵੀ ਇਹਨਾਂ ਚਾਹੁੰਦਾ ਯਾਰ ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਆਉਂਦੀ ਹੈ ਕਿ ਜਦੋਂ ਕਿਸੇ ਜਿਹੜੇ ਜਿਹੜੇ ਚੰਗਰ ਪੰਜਾਬ ਨੂੰ ਲੁੱਟਣ ਵਾਸਤੇ ਲੱਗੀਆਂ ਜਿਹਨਾਂ ਇਸਟਰੀਆ ਕੰਪਨੀ ਵਾਲੇ ਲੋਕ ਆਏ ਜੀ ਉਹਨਾਂ ਨੂੰ ਲੁੱਟਣ ਵਾਸਤੇ ਲੜਕਾ ਸਾਹਿਬ ਉਹਨਾਂ ਦੀ ਗੱਲ ਕਰੀਏ ਭਗਵੰਤ ਮਾਨ ਸਾਹਿਬ ਤਾਂ ਖੜਾ ਨੇ ਟਾਈਮ ਤੇ ਬਿਮਾਰ ਹੋ ਗਏ ਉਹ ਇੱਕ ਡਰਾਮਾ ਕਹਿ ਸਕਦੇ ਆ ਠੀਕ ਹੈ ਕਿਉਂਕਿ ਉਹ ਉਹਦਾ ਫੋਪੜ ਨੇ ਉਹਦਾ ਖਲਾਸਾ ਕੀਤਾ ਕਿ ਤੇਰੀ ਕੋਈ ਚਲਦੀ ਨਹੀਂ ਤੇਰੀ ਕੋਈ ਗੱਲ ਨਹੀਂ ਸੁਣਦੇ ਤੇ ਜਿਹੜੇ ਦਿੱਲੀ ਵਾਲੇ ਨੇ ਉਹ ਸਰਕਾਰ ਦੇ ਦੋਰਾ ਕਰਕੇ ਪੈਸਾ ਇਕੱਠਾ ਕਰਦੇ ਆ ਉਹਦੇ ਸਾਹਮਣੇ ਮੈਂ ਤੁਹਾਡਾ ਆਪਣਾ ਰਜਿੰਦਰ ਸਿੰਘ 74 ਤੁਸੀਂ ਦੇਖ ਰਹੇ ਹੋ ਮੇਰਾ ਫੇਸਬੁਕ ਪੇਜ ਤੇ YouTube ਚੈਨਲ ਅਰਜੰਸੀ ਗੱਲ ਕਰਾਂਗੇ ਨਾਪਾ ਹਲਕਾ ਰੋਮਣੀ ਅਕਾਲੀ ਦਲ ਦੇ ਇਚਾਰਜ ਮੱਖਣ ਸਿੰਘ ਲਾਲਕਾ ਜੀ ਨਾਲ ਗੱਲ ਉਹਨਾਂ ਨਾਲ ਕਰਾਂਗੇ ਜਿਹੜੇ ਪੰਜਾਬ 'ਚ ਹੜਾ ਆਇਆ ਉਹ ਜਿਹੜੇ ਪੰਜਾਬ 'ਚ ਪਿੰਡ ਡੁੱਬ ਗਏ ਸ਼ਹਿਰ ਵੀ ਕਈ ਡੁੱਬ ਗਏ ਇੰਨੇ ਮਾੜੇ ਹਾਲਾਤ ਬਣੇ ਕਿਉਂ ਤੇ ਕਿਹਦਾ ਕਸੂਰ ਹੈ ਜਿਵੇਂ ਪਿੱਛੇ ਇੱਕ ਵੀਡੀਓ ਵੀ ਆ ਰਹੀ ਹੈ ਸਾਡੇ ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਆ ਵੀ ਜਦੋਂ ਉਹ ਮੁੱਖ ਮੰਤਰੀ ਨਹੀਂ ਸੀ ਉਹ ਕਹਿੰਦੇ ਆ ਵੀ ਇਹ ਤਾਂ ਇਹ ਸਰਕਾਰਾਂ ਨੇ ਕੰਮ ਕੀਤਾ ਅੱਜ ਕਹਿੰਦੇ ਆ ਵੀ ਯਾਰ ਇਹ ਤਾਂ ਕੁਦਰਤੀ ਹੈ ਹਨ ਇਸ ਤਰ੍ਹਾਂ ਦੀਆਂ ਗੱਲਾਂ ਆਉਂਦੀਆਂ ਰਹਿੰਦੀਆਂ ਨੇ ਅੱਜ ਗੱਲ ਕਰਾਂਗੇ ਨਮਸਕਾਰ ਜੀ ਕਿਹਾ ਤਾਂ ਲਾਲਾ ਸਾਹਿਬ ਕਿਸ ਤਰ੍ਹਾਂ ਦੇਖਦੇ ਹੋ ਤੁਸੀਂ ਨਾਪੀ ਦੀ ਸੇਵਾ ਕਰ ਰਹੇ ਹੋ ਨੰਦੇ ਸਮੇਂ ਖੜਾ ਦੇ ਹਾਲਾਤ ਵੀ ਚੱਲਦੇ ਨੇ ਇਸ ਤਰ੍ਹਾਂ ਦੇਖ ਲਓ ਆਪਣੀ ਪਾਰਟੀ ਨੂੰ ਸ਼੍ਰੋਮਣੀ ਅਕਾਲੀ ਦਲ ਵੀ ਲੋਕਾਂ ਨਾਲ ਖੜੀ ਜਾਂ ਨਹੀਂ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੇ ਨਾਲ ਪੂਰੀ ਤਰ੍ਹਾਂ ਨਾਲ ਖੜੀ ਹੈ ਠੀਕ ਹੈ ਜੀ ਕਿ ਸ਼੍ਰੋਮਣੀ ਅਕਾਲੀ ਦਲ ਲੋਕਾਂ ਦੀ ਪਾਰਟੀ ਹੈ ਠੀਕ ਹੈ ਜੀ ਸਾਡੇ ਕੋਲ ਜਿਹੜੀ ਪਾਰਟੀਆਂ ਕੋਈ ਸਟੇਟ ਪਾਰਟੀ ਹੈ ਪੰਜਾਬ ਦੀ ਪਾਰਟੀ ਹੈ ਪੰਜਾਬ ਦੇ ਲੋਕਾਂ ਦੀ ਪਾਰਟੀ ਹੈ ਠੀਕ ਹੈ ਜੀ ਇਸ ਕਰਕੇ ਬੁਢਲੀ ਜ਼ਿੰਮੇਵਾਰੀ ਬਣ ਜਾਂਦੀ ਹੈ ਸ਼੍ਰੋਮਣੀ ਅਕਾਲੀ ਦਲ ਦੀ ਠੀਕ ਹੈ ਜੀ ਤੇ ਆਪਣੇ ਪੰਜਾਬੀਆਂ ਨਾਲ ਖੜਨਾ ਕਿਉਂਕਿ ਬਾਕੀ ਜਿਹੜੀਆਂ ਪਾਰਟੀਆਂ ਨੇ ਸਾਰਿਆਂ ਦਾ ਜਿਹੜੇ ਹਕੂਮਤ ਨੇ ਜਿਨ੍ਹਾਂ ਨੇ ਹਕਮ ਲੈਣੇ ਨੇ ਇਕ ਸਾਰੇ ਆਖਾਂ ਆਪਣੇ ਦਿੱਲੀ ਤੋਂ ਜਿਹੜੇ ਨੇ ਉਹਨਾਂ ਦੇ ਕੋਲ ਹੁਣ ਲੈਂਦੇ ਨੇ ਕਾਂਗਰਸ ਪਾਰਟੀ ਹੋਵੇ ਠੀਕ ਹੈ ਭਾਰਤੀ ਜਨਤਾ ਪਾਰਟੀ ਹੋਵੇ ਠੀਕ ਹੈ ਤੇ ਭਾਵੇਂ ਆਮ ਆਦਮੀ ਹੋਵੇ ਤੇ ਅਸੀਂ ਜਿਹੜੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਵਿੱਚ ਇੱਥੇ ਆ ਅਸੀਂ ਜੰਮਣਾ ਇੱਥੇ ਆ ਮਰਨਾ ਇੱਥੇ ਆ ਕਰਨਾ ਇੱਥੇ ਸਾਡੀ ਖੇਤਰੀ ਪਾਰਟੀ ਸਾਡੀ ਧਰਤੀ ਪੰਜਾਬ ਹੈ ਤੁਸੀਂ ਪੰਜਾਬ ਦੀ ਧਰਤੀ ਵਾਸਤੇ ਕੁਰਬਾਨ ਹੋਣ ਵਾਸਤੇ ਹਮੇਸ਼ਾ ਤਿਆਰ ਰਹਿੰਦੇ ਆ ਕਿਉਂਕਿ ਸਾਡੀ ਜਿਹੜੀ ਹਿਸਟਰੀ ਆ ਸ਼੍ਰੋਮਣੀ ਅਕਾਲੀ ਦਲ 104 ਸਾਲ ਪੁਰਾਣੀ ਪਾਰਟੀ ਹੈ ਸ਼੍ਰੋਮਣੀ ਕਾਲੀ ਦਰ ਦੇ ਸ਼ਿਨਸਰ ਨੂੰ ساری ਦੁਨੀਆ ਜਾਣਦੀ ਹੈ ਕਿ ਸ਼੍ਰੋਮਣੀ ਖਾਲਸਾ ਨੇ ਜੋ ਪੰਜਾਬ ਲਈ ਕੀਤਾ ਉਹ ਬਾਕੀ ਨਗਰੀਆਂ ਪਾਰਟੀਆਂ ਕਰ ਨਹੀਂ ਸਕਦੀ। ਸੋ ਜਿੱਥੇ ਹੜ੍ਹਾਂ ਦੀ ਗੱਲ ਹੈ ਇਹ ਸਾਡੀ ਸਰਕਾਰ ਪਿਛਲੇ ਲੰਮਾ ਸਮਾਂ ਸਾਡੀ 10 ਸਾਲ ਸਰਕਾਰ ਰਹੀ ਤੇ ਅਸੀਂ 10 ਸਾਲ ਦੀ ਸਰਕਾਰ ਵਿੱਚ ਇੱਕ ਵੀ ਕਿਤੇ ਹੜ ਨਹੀਂ ਆਇਆ। ਠੀਕ ਹੈ। ਉਸ ਤੋਂ ਬਾਅਦ ਹੜ ਕਿਉਂ ਆਏ ਨੇ? ਕਿਉਂਕਿ ਇਹਨਾਂ ਹੜ੍ਹਾਂ ਦੇ ਕਾਰਨ ਜਿਹੜੇ ਨੇ ਉਹ ਵੱਡੀਆਂ ਵੱਡੇ ਕਾਰਨ ਟੁੱਟਣ ਦੀ ਲੋੜ ਹੈ ਕਿ ਕਰੋੜਾਂ ਰੁਪਏ ਹਰ ਸਾਲ ਸਫਾਈ ਬਾਅਦ ਤੇ ਡਰੇਨ ਤੇ ਜਿਹੜੇ ਨਾਲੇ ਨੇ ਜਾਂ ਜਿਹੜੀਆਂ ਦਰਿਆ ਨੇ ਇਹਨਾਂ ਦੇ ਬੰਨਾ ਵਾਸਤੇ ਸਰਕਾਰ ਤੋਂ ਕਰੋੜਾਂ ਰੁਪਈਆ ਹੁੰਦਾ ਤੇ ਇਸ ਵਾਰ ਵੀ ਕਰੋੜਾਂ ਦਾ ਖਰਚ ਕੀਤਾ ਗਿਆ। ਕਿਹ ਪਰ ਉਹਨੇ ਕਰੋੜਾਂ ਬੈਲੇ ਖਰਚ ਕਰਦੇ। ਕਾਗਜ਼ਾਂ 'ਚ ਕਰੋੜਾਂ ਦਾ ਖਰਚ ਕੀਤੇ ਗਏ ਪਰ ਉਹ ਲੋਕਾਂ ਦੇ ਵਿੱਚ ਜਿਹੜੀਆਂ ਧਰਤੀ ਦੇ ਕੋਈ ਪੈਸਾ ਲਗਾਇਆ ਨਹੀਂ। ਆ ਤੁਹਾਨੂੰ ਦੇਖੋ ਕਿ ਜਿੰਨੀਆਂ ਡਰੇਨ ਅੱਜ ਪੰਜਾਬ ਦੀਆਂ ਸਾਫ਼ ਹੋ ਜਾਂਦੀਆਂ ਜੇ ਪਾਣੀ ਦੇ ਰਸਤੇ ਸਾਫ਼ ਹੋਏ ਹੁੰਦੇ ਤਾਂ ਇਹ ਜਿਹੜੇ ਹੜ੍ਹ ਜਿਹੜੀ ਨਹੀਂ ਸੀ ਆਉਂਦੇ। ਫਿਰ ਇਸ ਕਰਕੇ ਮੈਂ ਸਮਝ ਕਹਿੰਦੇ ਆ ਪਕਵੰਤ ਮਾਨ ਬਿਲਕੁਲ ਫੇਲ ਹੋ ਚੁੱਕਿਆ ਇਨਸਾਨ ਹੈ ਪੁਲੀਸ ਸਰਕਾਰ ਜਿਹੜੀ ਹੈਗੀ ਆ ਉਹ ਜਿਹੜੇ ਦਿੱਲੀ ਤੋਂ ਆਏ ਹੋਏ ਟਿੱਕੜੀ ਆ ਉਹ ਟਿੱਕੜੀ ਪੰਜਾਬ ਨੂੰ ਲੁੱਟਣ ਵਾਸਤੇ ਲੱਗੀ ਆ ਜਿਵੇਂ ਇਸਟਰੀਆ ਕੰਪਨੀ ਵਾਲੇ ਲੋਕ ਆ ਗਏ ਉਹਨਾਂ ਨੂੰ ਲੁੱਟਣ ਵਾਸਤੇ ਲਾਲਾ ਸਾਹਿਬ ਉਹਨਾਂ ਦੀ ਗੱਲ ਕਰੀਏ ਪਕਵੰਤ ਮਾਨ ਸਾਹਿਬ ਤਾਂ ਹੜਾ ਨੇ ਟਾਈਮ ਤੋਂ ਬਿਮਾਰ ਹੋ ਗਏ ਕੋਈ ਇੱਕ ਡਰਾਮਾ ਕਹਿ ਸਕਦੀ ਆ ਕਿਉਂਕਿ ਉਹ ਉਹਦਾ ਫੋਪੜ ਨੇ ਉਹਦਾ ਖਲਾਸਾ ਕੀਤਾ ਕਿ ਤੇਰੀ ਕੋਈ ਚੱਲਦੀ ਨਹੀਂ ਤੇਰੀ ਕੋਈ ਗੱਲ ਨਹੀਂ ਸੁਣਦੇ ਤੇ ਜਿਹੜੇ ਦਿੱਲੀ ਵਾਲੇ ਨੇ ਉਹ ਸਰਕਾਰ ਦੇ ਦੂਰਾ ਕਰਕੇ ਪੈਸਾ ਇਕੱਠਾ ਕਰਦੇ। ਉਹਦੇ ਸਾਹਮਣੇ ਕੋਈ ਬਿਮਾਰ ਨਹੀਂ ਸੀ ਉਹ ਡਰਾਮਾ ਸੀ। ਕੋਈ ਕੋਈ ਬਿਮਾਰ ਮੋਰ ਨਹੀਂ ਉਹ ਸਿਰਫ ਡਰਾਮਾ। ਕਿਉਂਕਿ ਪਹਿਲਾਂ ਵੀ ਜਦੋਂ ਤੁਸੀਂ ਦੇਖੋਗੇ ਇਹਨਾਂ ਦਾ ਆਪਸ ਵਿੱਚ ਜੀਭਾ ਨਾਲ ਸੀ ਇੱਕ ਕਲੈਸ਼ ਹੋਇਆ ਸੀਗਾ। ਤਾਂ ਉਦੋਂ ਇਹ ਕਹਿੰਦੇ ਸੀ ਕਿ 에어ਪੋਰਟ ਤੇ ਜਾਂਦੇ ਜਾਂਦੇ ਡੇਗੇ ਜੀ। ਦੇਖ ਕੇ ਕਿ ਜਦੋਂ ਵਿਕਰਮ ਮਜੀਠੀਆ ਸਾਹਿਬ ਨੇ ਕਿਹਾ ਸੀਗਾ ਨੂੰ ਕਿ ਇਹ ਇਹ ਬੰਦੇ ਦੀ ਲੀਬਰ ਖਤਮ ਹੋ ਗਿਆ ਇਹ ਬੰਦਾ ਬਿਮਾਰ ਹੈ। ਉਹ ਲੋਕਾਂ ਨੇ ਨਹੀਂ ਨਹੀਂ ਅਸੀਂ ਤਾਂ ਫਿੱਤਾ ਬੰਨਦੇ ਸੀਗੇ। ਇਹ ਹੁਣ ਕਿਹੜਾ ਫਿੱਤਾ ਬੰਨ ਰਹਿਣ ਜਦੋਂ ਕਿ ਪੰਜਾਬ ਡੁੱਬ ਰਿਹਾ। ਕਿ ਪੰਜਾਬ ਵਾਚ ਡੁੱਬ ਰਿਹਾ ਇੱਕ ਦਿਨ ਉਹ ਉਥੋਂ ਸ਼ਰਾਬ ਘਟਾਲੇ ਵਾਲੇ ਜਿਹੜੇ ਲੀਡਰ ਸੀਗੇ ਉਥੋਂ ਅਦਾਲਤ ਵਿੱਚ ਉਹਨਾਂ ਦੀ ਡਿਊਟੀ ਨਹੀਂ ਉਹਨਾਂ ਨੇ ਪੇਸ਼ੀ ਸੀ ਕੀਤੀ ਉਸ ਪੇਸ਼ੀ ਨੂੰ ਦੁਹਰਾ ਕਰਕੇ ਉਥੋਂ ਅੱਗੇ ਕੱసి ਪੰਜਾਬ ਦੇ ਲੋਕਾਂ ਨੂੰ ਬਚਾਉਣ ਲੱਗਦੇ ਚੱਲਿਆ ਸ਼ਿਸ਼ੋਧਿਆ ਜੈਨ ਤੇ ਕੇਸ਼ਰੀਵਾਲ ਇੱਕ ਦਲ ਸਹੀ ਇਹ ਜਿਹੜੇ ਲੋਕ ਹੈਗੇ ਨੇ ਝੂਠੇ ਲੋਕ ਨੇ ਇਹਨਾਂ ਦਾ ਕੋਈ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਲੋਕਾਂ ਨਾਲ ਖੜੇ ਨਹੀਂ ਕਿ ਨਹੀਂ ਉਹਨੇ ਮੈਂ ਆਪਣਾ ਜਹਾਜ਼ ਹੀ ਲੇਟਾ ਉਹਦੇ ਹੀ ਗਏ ਨਾ ਚਾਹੁੰਦੇ ਯਾਰ ਮੈਨੂੰ ਤਾਂ ਇਸ ਗੱਲ ਦੀ ਹੈਰਾਨੀ ਆਉਂਦੀ ਹੈ ਕਿ ਜਦਾਂ ਕਿਸੇ ਜਿਸ ਤਰੀਕੇ ਜੰਗਲ ਨੂੰ ਅੱਗ ਲੱਗੀ ਸੀ ਨਾ ਤੇ ਜੰਗਲ ਦੇ ਬੰਦਿਆਂ ਨੇ ਜੰਗਲ ਦੇ ਜਾਨਵਰਾਂ ਨੂੰ ਇਕੱਠੇ ਹੋ ਕੇ ਕਿਹਾ ਕਿ ਮਹਾਰਾਜਾ ਸਾਹਿਬ ਅਸੀਂ ਤੁਹਾਨੂੰ ਰਾਜਾ ਚੋਣਨਾ ਚਾਹੁੰਦੇ ਹਾਂ ਉਹਨੇ ਮੰਦਰ ਨੂੰ ਸੁਣ ਲਿਆ ਸੀ ਉਹਨੇ ਕਾਬਤ ਕਰ ਰਿਹਾ ਜਦਾਂ ਭਵੰਤਮਾਨ ਜੀ ਦੱਸਦੇ ਉਹ ਕਹਿੰਦੇ ਕਿ ਅੱਗ ਲੱਗੀ ਕੁਝ ਕਰੋ ਉਹ ਕਹਿੰਦਾ ਤਦਿ ਸਮੈਦੇ ਚੜ ਗਿਆ ਤੇ ਉਤਰ ਗਿਆ ਉਹੀ ਗੱਲ ਭਵੰਤਮਾਨ ਕਰ ਰਿਹਾ ਕਿ ਪੰਜਾਬ ਦੁੱਬ ਰਿਹਾ ਹੈ ਪੰਜਾਬ ਖਤਮ ਹੋ ਰਿਹਾ ਹੈ ਕੀ ਹੈਲੀਕਾਪਟਰ ਦੇਖ ਕੇ ਕੀ ਉਹ ਵਿੱਚ ਚਾਰ ਚਾਰ ਕਵਾਂਟਮ ਸਮਾਨਤਵਤ ਹੈਲੀਕਾਪਟਰ 'ਚ ਚੜਦੀ ਹਰਦਾ ਤੇ ਜੇ ਚਾਰ ਕਵਾਂਟਮ ਸਮਾਨ ਨਾਲ ਕਿੰਨੇ ਕਿਲੋ ਪੰਨੋ ਸਮਾਨ ਦਿੰਦਾ ਇਹ 10-12 ਘੰਟੇ ਉੱਥੇ ਜਹਾਜ਼ ਖੜਾ ਰਿਹਾ ਤੇ ਇੱਕ ਵਾਰੀ ਜਹਾਜ਼ ਦੀ ਉਡਾਨ ਭਰੀ ਉਹ ਕਾਟਾ ਜੇ 5 ਕਿਲੋ 3 ਕਿਲੋ ਇੱਕ ਪਗਵਾ ਤੇਲ ਦਾ ਇੱਕ ਐਡਾ ਕਾਟਾ ਹੈ ਨਹੀਂ ਮੰਨ ਫੁੱਟਸ ਤੋਂ ਲੋਕਾਂ ਦੇ ਸਿਰ ਛੁੱਟ ਕੇ ਚਲੇ ਗਏ ਕਿਸ ਕਰਕੇ ਮੈਂ ਸਮਝਦਾ ਕਿ ਅੱਜ ਜੁਣੋ ਨੇ ਬਿਲਕੁਲ ਪਿੱਠ ਦਿਖਾਤੀ ਪੰਜਾਬ ਦੀ ਠੀਕ ਹੈ ਉੱਥੇ ਪੰਜਾਬ ਦੇ ਨਾਲ ਜੇ ਖੜਾ ਤਾਂ ਪੰਜਾਬੀ ਖੜੇ ਨੇ ਤੇ ਪੰਜਾਬ ਦੀ ਪਾਰਟੀ ਖੜੀ ਹੈ ਸ਼੍ਰੋਮਣੀ ਕਾਲੇ ਦੇ ਉੱਥੇ ਸੁਖਵੀਰ ਬਾਦਲ ਜੀ ਸ਼੍ਰੋਮਣੀ ਕਾਲੇ ਸੁਣਾਉਂਦੇ ਸੁਖਵੀਰ ਬਾਦਲ ਜੀ ਨਾਲ ਜਿਹੜੋਂ ਉਹਨੇ ਲੋਕਾਂ ਨੂੰ ਪੈਸੇ ਦਿੰਦੇ ਠੀਕ ਹੈ ਲੋਕਾਂ ਨੂੰ ਡੀਜ਼ਲ ਦਿੰਦੇ ਲੋਕਾਂ ਨੂੰ ਪੈਟਰੋਲ ਆਚਾਰ ਹਰ ਮਟੀਰੀਅਲ ਦਿੰਦੇ ਕਿਸ ਤਰ੍ਹਾਂ ਦੇਖਦੇ ਹੋ ਵੀਰ ਪੰਜਾਬ ਦੇ ਨਾਲ ਸਰਦਾਰ ਸੁਖਵੀਰ ਸਿੰਘ ਬਾਦਲ ਜੀ ਖੜੇ ਹਰ ਪਿੱਛਤਾ ਨਾਲ ਜਿਹੜੇ ਲੋੜ ਪਈ ਤਾਂ ਉਹ ਖੜੇ ਦਿੱਲੀ ਆਏ ਖੜੇ ਯਾਰ ਦਿੱਲੀ ਵਾਲੇ ਖੜਨ ਦਾ ਤਾਂ ਸਵਾਲ ਹੀ ਨਹੀਂ ਰਿਹਾ ਕਿਉਂਕਿ ਦਿੱਲੀ ਵਾਲੇ ਤਾਂ ਸਾਰੇ ਚੋਰ ਦੇ ਚੋਰ ਦੌੜ ਗਏ ਠੀਕ ਹੈ ਇਹ ਲੋਕਗੇ ਜੇ ਅੱਜ ਕੋਈ ਖੜਾ ਤਾਂ ਪੰਜਾਬ ਦੀ ਧਰਤੀ ਤੇ ਪੰਜਾਬ ਦੇ ਲੋਕ ਖੜੇ ਸਾਡੀ ਗੁਰਦੁਆਰਾ ਪ੍ਰਬੰਧਕ ਕਮੇਟੀ ਖੜੀ ਜਿਹੜੀ ਕਿ ਲੰਗਰ ਪਰਸਾਦਾ ਕੱਲੇ ਕੱਲੇ ਘਰ ਤੱਕ ਪਹੁੰਚਾ ਰਹੀ ਹੈ ਜਿਹੜੀ ਸਿੱਖਾਂ ਦੀ ਸਸਤ ਹੈ ਸਾਡੀ ਸਿੱਖ ਜਥੇਬੰਦੀਆਂ ਦੇ ਜਿਹੜੇ ਲੋਕ ਲੇਟਰ ਨੇ ਉਹ ਲੋਕਾਂ ਤੱਕ ਪਹੁੰਚ ਰਹੇ ਨੇ ਸਰਦਾਰ ਸغبੀਰ ਸਿੰਘ ਬਾਦਲ ਨੇ ਤਾਂ ਪੰਜਾਬੀਆਂ ਨੂੰ ਇਹ ਕਹਿ ਦਿੱਤਾ ਕਿ ਤੁਹਾਡਾ ਭਰਾ ਜੇ ਹੈਗਾ ਕਿ ਤੁਹਾਡਾ ਭਰਾ ਤੁਹਾਡਾ ਚੇਤਾਨ ਦੀ ਤਰ੍ਹਾਂ ਹੈ ਜਿੱਥੇ ਜਾਂਦੇ ਨੇ ਹਜ਼ਾਰਾਂ ਲੀਟਰ ਡੀਜ਼ਲ ਦਿੰਦੇ ਨੇ ਬਿਲਕੁਲ ਡੀਜ਼ਲ ਇਹਦੇ ਵਾਸਤੇ ਦਿੰਦੇ ਨੇ ਕਿ ਬੰਨ੍ਹ ਨਾ ਟੁੱਟ ਸਕਣ ਬੰਨ੍ਹਾਂ ਨੂੰ ਜੋੜਿਆ ਜਾ ਸਕੇ ਬੰਨ੍ਹਾਂ ਦਾ ਪ੍ਰਬੰਧ ਸਹੀ ਕੀਤਾ ਜਾ ਸਕੇ ਕਿ ਕਿਹੜੇ ਇਲਾਕੇ ਬਚਦੇ ਨੇ ਉਹਨਾਂ ਨੂੰ ਉਹ ਉੱਜੜ ਨਾ ਜਾਣ ਪਰ ਇਸ ਕਰਕੇ ਡੀਜ਼ਲ ਜਿੱਥੇ ਕਦੇ ਕਿਸ਼ਤੀਆਂ ਦੀ ਲੋੜ ਹੈ ਉੱਥੇ ਕਿਸ਼ਤੀਆਂ ਜਿੱਥੇ ਕਦੇ ਮੈਡੀਕਲ ਦਵਾਈਆਂ ਦੀ ਲੋੜ ਹੈ ਉੱਥੇ ਮੈਡੀਕਲ ਦਵਾਈਆਂ ਜਿਹੜੀਆਂ ਜਿਹੜੀਆਂ ਚੀਜ਼ਾਂ ਦੀ ਸਹੂਲਤਾਂ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਰਦਾਰ ਸਰਜੀਤ ਸਿੰਘ ਬਾਦਲ ਨੇ ਦਿਲ ਖੋਲ ਕੇ ਪੰਜਾਬੀਆਂ ਦੇ ਅੱਗੇ ਰੱਖਿਆ ਇੱਕ ਟੋਕ ਲੋਕ ਕਹਿੰਦੇ ਨੇ ਕਿ ਟਰੱਕ ਭਰੀ ਫਿਰਦੇ ਨੇ ਲੋਕਾਂ ਹਾਂ ਉਹ ਬਿਲਕੁਲ ਸਹੀ ਗੱਲ ਹੈ ਜਿਹੜਾ ਇੱਕ ਮਜ਼ਾਕ ਦਾ ਪਾਤਰ ਬਣੇ ਸੀ ਭਾਈ ਮੈਂ ਟਰੱਕ ਭਰੀ ਬੈਠਾ ਲੋਟਾਂ ਦਾ ਲਾ ਲਿਓ ਅੱਜ ਉਹ ਗੱਲ ਸੱਚੀ ਹੁੰਦੀ ਮੈਂ ਸੱਚੀ ਕੀਤੀ ਹੈ ਸਰਦਾਰ ਸੁਖਬੀਰ ਸਿੰਘ ਬਾਦਲ ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿਹੜਾ ਕੁਝ ਕਹਿੰਦੇ ਰਹੇ ਨੇ ਉਹ ਕਰਕੇ ਦਿਖਾਇਆ ਜਿਹੋ ਨੇ ਕਿਹਾ ਪਾਣੀ ਆਈ ਬਸੇ ਪਾਣੀ ਵਾਲੀ ਬਰਸ ਗਿਆ ਤਾਂ ਚਲਾਈ ਚਲਾਈ ਜਿਹੋ ਨੇ ਕਿਹਾ ਕਿ ਸੜਕ ਤੇ ਬੰਮ ਸੁੱਟ ਲਿਓ ਸੜਕਾਂ ਬਣਾਈਆਂ ਜੇ 에어ਪੋਰਟ ਕਹੇ ਤਾਂ 에어ਪੋਰਟ ਲੈ ਆਂਦੇ ਜੇ ਧੁਨੀ ਬਸਤੀਆਂ ਵੀ ਨੇ ਪੰਜਾਬ ਚ ਧੁਨੀ ਬਸਤੀਆਂ ਆਂਦੀਆਂ ਜੇ ਕਾਲਜ ਪੰਜਾਬ ਚ ਲੈ ਆਂਦੇ ਦਾ ਸ਼੍ਰੋਮਣੀ ਕਾਲੀਕਲ ਦੀ ਸਰਕਾਰ ਨੇ ਲੈ ਲੇ ਜੇ ਸੁਰੱਖਿਆ ਕੇਂਦਰ ਸਾਂਝ ਕੇਂਦਰ ਜਿੰਨੀਆਂ ਸੜਕਾਂ ਜਿੰਨੇ ਬਿਜਲੀ ਦੇ ਪ੍ਰੋਜੈਕਟ ਬਿਜਲੀ ਪਰਦਾ ਕਰਤੋ ਲਾ ਕੇ ਬਿਜਲੀ ਦੇ ਤਾਰਾਂ ਮੈਂ 90 ਜਨਮ ਮੈਂ 2009 ਦੀ ਗੱਲ ਮੈਨੂੰ ਯਾਦ ਹੈ ਇੱਥੇ ਮੇਰੇ ਨਾਲ ਹੀ ਘਰ ਸੀਗਾ ਤੇ ਮੇਰੇ ਜਦੋਂ ਪਹਿਲੇ ਦਿਨ ਆ ਕੇ ਰਾਤ ਰਿਆ ਤਾਂ ਸਾਰੇ ਬਿਜਲੀ ਦੇ ਸ਼ਾਰਟ ਉੱਡ ਗਏ ਮੈਂ ਜਦੋਂ ਆਪਣਾ AC ਆਨ ਕੀਤਾ ਉਹ ਤੋਂ ਬਾਅਦ ਟੋਟਲ ਮੈਂ ਨਾ ਮੈਂ ਇਹਦੀ ਗੱਲ ਕਰਨ ਲੱਗਾ 6 ਗ੍ਰਿਡ ਬਿਜਲੀ ਦੇ ਬਣਾ ਕੇ ਸੜਕਾਂ ਬਣਾ ਕੇ ਦਿੱਤੀਆਂ ਸਾਂਝ ਕੇਂਦਰ ਬਣਾ ਕੇ ਦਿੱਤੇ ਸਕੂਲ ਅਪਗ੍ਰੇਡ ਕੀਤੇ ਇਹ ਸਾਰੇ ਕੰਮ ਸ਼੍ਰੋਮਣੀ ਕਾਲੀ ਦਾ ਨੇ ਦਿੱਤੇ ਆਪ ਪਿਛਲੇ 2 ਸਾਲਾਂ ਦੇ ਵਿੱਚ ਮੈਂ ਕਹਿਣਾ ਚਾਹੁੰਦਾ ਕਾਂਗਰਸ ਵਾਲੀ ਪਾਰਟੀ ਦੀ ਨਿਸ਼ਾਨੀ ਦੱਸਣ ਜਿਹੜਾ ਉਹਨੇ ਕੰਮ ਕੀਤਾ ਹੋਵੇ ਤੇ ਆ ਜਿਹੜੀ ਆ ਭਵੰਤਮਾਨ ਝੂਠੀ ਸਰਕਾਰ ਕੀ ਤਾਂ ਕੋਈ ਕੰਮ ਦੱਸ ਹੀ ਨਹੀਂ ਸਕਦੇ ਪਰ ਜੇ ਇਹਨਾਂ ਦੇ ਨੁਕਸਾਨ ਗਣੀ ਦਾ ਪੰਜਾਬ ਅੱਜ 18ਵੇਂ ਵੀਵੇਂ ਜੱਲਾ ਤੇ ਜਾ ਕੇ ਖੜ ਗਿਆ ਜਿਹੜਾ ਇਕਨੋਮੀ ਵਿੱਚ ਇੱਕ ਨੰਬਰ ਤੋਂ ਉੱਪਰ ਸੀ ਅੱਜ ਪੰਜਾਬ ਬਰਬਾਦ ਹੋ ਗਿਆ ਪੰਜਾਬ ਦੇ ਵਿੱਚ ਤਾਂ ਨਾ ਸ਼ਹੀਦ ਰਾਜ ਹੈ ਪੰਜਾਬ ਦੇ ਵਿੱਚ ਕੋਈ ਰਾਜ ਨਹੀਂ ਜੰਗਲ ਇਥੇ ਸਾਡੇ ਨਾਲ ਨਾਪਾ ਦੇ ਹਲਕਾ ਇੰਚਾਰਜ ਮੱਖਣ ਸਿੰਘ ਲਾਲਕਾ ਜੀ ਸ਼੍ਰੋਮਣੀ ਕਾਲਜ ਤੋਂ ਫਿਰ ਮਿਲਾਂਗੇ ਫਿਰ ਗੱਲ ਕਰਾਂਗੇ ਨਮਸਕਾਰ